ਅਸਲਾਮ ਅਲੈਕਮ, ਕੀ ਹਾਲ ਹੈ? ਠੀਕ ਠਾਕ ਹੋ? ਪੰਜਾਬੀ ਦਾ ਵਿਕਾਸ ਜਿਹੜਾ ਹੈ, ਇਰਤਕਾ, ਜੈਨੇਟਿਕਸ ਪੰਜਾਬ ਤੇ ਡਿਸਕਸ ਕੀਤੀ। ਬਸ ਐਵੇਂ ਪੰਜਾਬੀ ਹੋਣ ਦੇ ਨਾਤੇ ਉਸ ਕਮੀ ਨੂੰ ਦੂਰ ਕੀਤਾ ਗਿਆ। ਕਿਸੇ ਨੇ ਕੀਤਾ ਕਿ ਮੈਂ ਵੀ ਇਹੀ ਹਾਜ਼ਰ ਹੋਇਆ ਇਹੀ ਲੈ ਕੇ। ਪੰਜਾਬ ਕਾਫੀ ਵੱਡਾ ਖਿੱਤਾ ਹੈ, ਪੰਜ ਦਰਿਆਵਾਂ ਦੀ ਧਰਤੀ। ਦਰਿਆ ਸਿੰਧ ਤੋਂ ਲੈ ਕੇ ਤੇ ਦਿੱਲੀ ਤੋਂ ਪਰਾਂ ਜਿਹੜਾ ਦਰਿਆ ਹੈ, ਉਹਦੇ ਤੱਕ ਜਿਹੜਾ ਹੈ ਇਲਾਕਾ। ਥੱਲੋਂ ਨੂੰ ਜਾਈਏ ਤੇ ਮੁਲਤਾਨ ਤੋਂ ਅੱਗੇ ਤੱਕ ਦਾ ਇਲਾਕਾ, ਰਾਜਸਥਾਨ ਦਾ ਇਲਾਕਾ। ਪਹਿਲੇ ਵੇਖ ਲਈਏ ਕਿ ਪੰਜਾਬ ਜਿਹੜਾ ਵੇ, ਇਹਦਾ ਕੀ ਹੈ, ਕਿੱਥੇ ਕਿੱਥੇ। ਵੰਡ ਤੋਂ ਪਹਿਲੇ ਪੰਜਾਬ ਇੱਕ ਸੀ। ਵੰਡ ਤੋਂ ਪਹਿਲੇ ਵਾਲੇ ਪੰਜਾਬ ਦੀ ਗੱਲ ਕਰਾਂਗੇ। ਜਿਹੜਾ ਸਹੀ ਪੰਜਾਬ ਹੈ, ਉਹਦੇ ਚੜ੍ਹਦੇ ਵਾਲੇ ਪਾਸੇ ਉੱਤਰ ਪ੍ਰਦੇਸ਼ ਤੇ ਉੱਤਰਾਖੰਡ, ਪਹਾੜੀਆਂ, ਲਹਿੰਦੇ ਪਾਸੇ ਫੇਰ ਪਹਾੜੀਆਂ। ਮੌਜੂਦਾ ਨਾਮ ਖੈਬਰ ਪਖਤੂਨਖਵਾ, ਪੁਰਾਣਾ ਨਾਮ ਸੂਬਾ ਸਰਹੱਦ। ਤੇ ਥੱਲੇ ਨੂੰ ਥੋੜ੍ਹਾ ਜਿਹਾ ਜਾਓ, ਪਹਾੜ ਵਾਲੀ ਸਾਈਡ ਤੇ ਤੇ ਦੱਖਣ ਵਾਲੀ ਸਾਈਡ ਤੇ ਸਿੰਧ ਤੇ ਰਾਜ। ਤੇ ਹੁਣ ਮੌਜੂਦਾ ਜਿਹੜਾ ਹੈ, ਕਿੰਨੇ ਕੁ ਟੋਟੇ ਕੀਤੇ ਕਿ ਇਹਦੀ ਇੰਤਜ਼ਾਮੀ ਇੰਤਜ਼ਾਮੀ ਯੂਨਿਟ ਬਣਾਏ ਨੇ, ਮੈਨੇਜਮੈਂਟ ਸਹੀ ਹੋ ਸਕੇ, ਇੰਤਜ਼ਾਮ ਸਹੀ ਚੱਲ। ਗੋਰਾ ਵੰਡ ਗਿਆ ਉੱਨੀ ਸੌ ਸੰਤਾਲੀ ਚ ਭਾਰਤੀ ਪੰਜਾਬ ਤੇ ਪਾਕਿਸਤਾਨੀ ਪੰਜਾਬ। ਪਾਕਿਸਤਾਨੀਆਂ ਨੇ ਤੇ ਛੇੜਿਆ ਨਹੀਂ। ਮੈਂ ਕਿਹਾ ਪੰਜਾਬ ਇੱਕ ਹਿੰਦੂ ਸਰਕਾਰ ਨੇ ਫੜ ਕੇ ਹਰਿਆਣਾ, ਹਿਮਾਚਲ, ਦਿੱਲੀ, ਪੰਜਾਬ ਦਾ ਦਿਲ ਹੀ ਕੱਢ ਲਿਆ ਲੱਗਦਾ ਕਿ ਇਹਦੀ ਕੈਪੀਟਲ। ਪਾਕਿਸਤਾਨ ਵਾਲਿਆਂ ਨੇ ਵੀ ਕਿਹਾ ਜੀ ਤੁਸੀਂ ਪੰਜਾਬ ਚੋਂ ਦਿੱਲੀ ਕੱਢੀ ਹੈ, ਕੈਪੀਟਲ ਸਿਟੀ ਬਣਾਇਆ, ਅਸੀਂ ਛੋਟੇ ਛੋਟੇ ਹੋਰ ਵੀ ਕੀਤੇ। ਕਿਸ ਤਰ੍ਹਾਂ ਕਿ ਰਾਜਸਥਾਨ ਨਾਲ ਵੀ ਇਲਾਕਾ, ਸਿੰਧ ਵਿੱਚ ਵੀ ਪਾਕਿਸਤਾਨ ਨੇ ਇਲਾਕਾ ਦਿੱਤਾ। ਹੁਣ ਹਿਸਾਬ ਲਾਓ ਕਿ ਮੁਲਤਾਨ, ਮੁਲਤਾਨ ਦੇ ਸਾਹਮਣੇ ਜਿਹੜਾ ਹੈ, ਬਾਰਡਰੋਂ ਪਾਰ ਰਾਜਸਥਾਨ ਲੱਗਦਾ ਹੈ। ਹਾਲਾਂਕਿ ਉਹ ਇਲਾਕਾ ਤੇ ਸਾਰਾ ਜਿਹੜਾ ਹੈ ਪੰਜਾਬ ਦਾ ਸੀ। ਵੱਡੇ ਸ਼ਹਿਰ ਲਾਹੌਰ, ਚੜ੍ਹਦੇ ਪੰਜਾਬ ਵਾਲੀ ਸਾਈਡ ਤੇ ਵੱਡੇ ਸ਼ਹਿਰ ਹੀ ਸਨ, ਅਲੱਗਾ ਕਰ ਦਿੱਤੇ। ਪਰ ਮੌਜੂਦਾ ਜਿਹੜਾ ਪੰਜਾਬ ਰਹਿ ਗਿਆ, ਇਹ ਵੇਖੋ ਜ਼ਰਾ, ਉੱਤੇ ਅਟਕ, ਹਾਂਜੀ, ਫੇਰ ਰਾਵਲਪਿੰਡੀ, ਹਾਂਜੀ, ਥੱਲੇ ਆ ਜਾਓ ਪਹਾੜ ਦੇ ਨਾਲ ਨਾਲ ਜੇਹਲਮ, ਹੋਰ ਥੱਲੇ ਆ ਜਾਓ ਗੁਜਰਾ ਗੁਜਰਾਂਵਾਲਾ, ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਚੰਡੀਗੜ੍ਹ, ਪਟਿਆਲਾ। ਮੈਂ ਪਾਕਿਸਤਾਨ ਵਾਲੀ ਸਾਈਡ ਤੇ ਜਿਹੜੇ ਪਹਾੜ ਨੇ ਉੱਧਰ ਚੱਲਦੇ ਆ ਥੋੜ੍ਹਾ ਜਿਹਾ। ਮੀਆਂਵਾਲੀ, ਫਿਰ ਥੱਲੇ ਛੋਟੇ ਛੋਟੇ ਸ਼ਹਿਰ, ਕਿਸੇ ਜ਼ਮਾਨੇ 'ਚ ਪਿੰਡ, ਫਿਰ ਥੱਲੇ ਵੱਡਾ ਸ਼ਹਿਰ ਮੁਲਤਾਨ, ਉਸ ਤੋਂ ਥੋੜ੍ਹਾ ਜਿਹਾ ਉੱਥਾਂ ਦਰਿਆ ਵੀ ਤੇ ਉੱਤੋਂ ਉਤਰ ਕੇ ਥੱਲੇ ਤੱਕ ਜਾਂਦੇ ਨੇ ਨਾ, ਪਹਾੜੋਂ ਉਤਰਦੇ ਨੇ ਤੇ ਸਮੁੰਦਰ 'ਚ ਜਾ ਡਿੱਗਦੇ ਨੇ।
ਪੰਜ ਦਰਿਆ, ਜੇਹਲਮ, ਹਾਂ ਜੀ, ਫੇਰ ਚਨਾਬ, ਫੇਰ ਆ ਗਈ ਅੱਗੇ ਰਾਵੀ, ਫੇਰ ਅੱਗੇ ਆ ਗਿਆ ਬਿਆਸ ਤੇ ਸਤਲੁਜ। ਪੰਜ ਦਰਿਆਵਾਂ ਦੀ ਸਰਜ਼ਮੀਨ ਪੰਜਾਬ। ਇੰਨੇ ਕੁ ਟੋਟੇ ਕੀਤੇ, ਸਮਝ ਨਹੀਂ ਆਉਂਦੀ। ਵਜ੍ਹਾ ਕੀ ਸੀ? ਅੜੀ ਕਰਦੇ ਨੇ। ਜਿਹੜਾ ਕੋਈ ਹੁਕਮਰਾਨ ਹੁੰਦਾ ਹੈ, ਅੜੀ ਕਰਦਾ ਹੈ। ਚਾਹੇ ਉਹ ਮੁਸਲਮਾਨ ਪੁਰਾਣੇ ਜ਼ਮਾਨੇ 'ਚ ਹੁਕਮਰਾਨ ਸਨ, ਚਾਹੇ ਉਹ ਗੋਰਿਆਂ ਦੇ ਦੌਰ 'ਚ ਮਹਾਰਾਜਾ ਰਣਜੀਤ ਸਿੰਘ ਦਾ ਦੌਰ ਸੀ, ਅਠਾਰਾਂ ਸੌ ਉਣੰਜਾ ਦੀ ਜੰਗ ਲੜੀ ਕਿੱਥੇ ਗਈ? ਪੰਜਾਬ। ਅਠਾਰਾਂ ਸੌ ਸਤਵੰਜਾ ਵਾਲੀ ਜੰਗ, ਜੰਗੇ ਆਜ਼ਾਦੀ ਦਾ ਨਾਮ ਦਿੱਤਾ ਗਿਆ, ਕਿੱਥੇ ਲੜੀ ਗਈ? ਪੰਜਾਬ 'ਚ। ਗੱਲਾਂ ਭੁੱਲਦੀਆਂ ਤੇ ਨਹੀਂ? ਤੇ ਅੱਜ ਦੇ ਜਿਹੜੇ ਨਬਲਦ ਲੋਕ ਨੇ, ਬੱਚੇ ਜਮੂਰੇ ਨੇ, ਉਹ ਕੀ ਕਹਿੰਦੇ ਨੇ? ਪੰਜਾਬੀ ਬਗਾਵਤ ਨਹੀਂ ਕਰਦੇ, ਪੰਜਾਬੀ ਗੁਲਾਮ ਗੁਲਾਮ ਕੌਮ ਹੈ, ਨਸਲ ਦਰ ਨਸਲ ਗੁਲਾਮ ਹੈ ਜੀ। ਇਹਨਾਂ ਦੇ ਮਾਂ ਪਿਓ ਵੀ ਗੁਲਾਮ ਤੇ ਇਹ ਵੀ ਗੁਲਾਮ ਤੇ ਵੱਡੇ ਵਡੇਰੇ ਵੀ ਗੁਲਾਮ। ਇਹ ਸੌ ਸਾਲ ਹੋਇਆ ਹੈ, ਅਠਾਰਾਂ ਸੌ ਉਣੰਜਾ, ਵੀਹ ਸੌ ਤੇਈ, ਕੋਈ ਸਦੀਆਂ ਨਹੀਂ ਲੰਘੀਆਂ, ਮਸਾਂ ਇੱਕ ਡੇਢ ਸਦੀ ਹੋਈ, ਦੋ ਸਦੀਆਂ ਲਾ ਲਓ। ਕਿੱਡੀ ਵੱਡੀ ਜੰਗ ਲੜੀ ਸੀ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬੀਆਂ ਵਾਸਤੇ, ਬਗੈਰ ਤਫਰੀਕ ਦੇ ਮਜ਼ਹਬ ਦੀ। ਮੈਂ ਮਜ਼ਹਬ ਤੇ ਗੱਲ ਨਹੀਂ ਕਰਾਂਗਾ ਇੱਥੇ, ਮੈਂ ਸਿਰਫ ਪੰਜਾਬ ਦੀ ਗੱਲ ਕਰਾਂਗਾ। ਦੁੱਖ ਹੁੰਦਾ ਜਦੋਂ ਇਹ ਗੱਲ ਕਰਦਾ ਕੋਈ। ਕੋਈ ਆਪਣਾ ਬੀਜਨੇ ਆ, ਆਪਣਾ ਪੁੱਟ ਕੇ ਆਪਣਾ ਖਾਂਦੇ ਆ, ਆਪਣਾ ਪਾਉਂਦੇ ਆ। ਕਪਾਹ ਸਾਡੀ, ਕਣਕ ਸਾਡੀ, ਚੌਲ ਸਾਡੇ, ਸਬਜ਼ੀਆਂ ਸਾਡੀਆਂ, ਤੇਲ ਘਿਓ ਸਾਡਾ, ਡੰਗਰ ਸਾਡੇ, ਅਸੀਂ ਪਾਲਨੇ ਆ, ਅਸੀਂ ਉਹਨਾਂ ਨੂੰ ਖਾਂਦੇ ਹਾਂ। ਤੇ ਸਾਡੇ ਜਿਹੜੇ ਕੋਈ ਬਹੁਤੇ ਪੜ੍ਹ ਲਿਖ ਗਏ ਨੇ, ਉਹ ਕਹਿੰਦੇ ਨੇ ਜੀ ਸਿਕੰਦਰ ਆਜ਼ਮ ਨੂੰ ਵੀ ਰਾਹ ਇਹਨਾਂ ਨੇ ਦਿੱਤਾ ਸੀ, ਆਰੀਆ ਜਦੋਂ ਆਏ ਸੀ ਉਹਨਾਂ ਨੂੰ ਵੀ ਰਾਹ ਪੰਜਾਬੀਆਂ ਨੇ ਦਿੱਤਾ ਸੀ। ਕਿਤਾਬਾਂ 'ਚ ਲਿਖਿਆ ਹੋਵੇ, ਹਵਾਲੇ ਦਾਂਗਾ। ਉਹ ਜਿਹੜਾ ਕੋਈ ਇੱਕ ਕਿਤਾਬ ਪੜ੍ਹ ਲੈਂਦਾ, ਉਹ ਆਪਣੇ ਆਪ ਨੂੰ ਕਹਿੰਦਾ ਜੀ ਅਕਲੇ ਕੁੱਲ ਹੈ ਹੀ ਮੇਰੇ ਕੋਲ। ਇਨਸ਼ਾਅੱਲਾ ਇਸ ਚੀਜ਼ ਨੂੰ ਅੱਗੇ ਮੈਂ ਰੱਖਾਂਗਾ ਜਾਰੀ, ਇਹ ਸਿਲਸਿਲਾ ਚੱਲੇਗਾ, ਜਿਵੇਂ ਹਿਮਾਲਿਆ ਦਾ ਸਿਲਸਿਲਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਪੰਜਾਬੀ ਪੰਜ ਆਬੀ, ਪੰਜਾਬੀ ਪੰਜ ਆਬੀ।
ਤੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਮੇਰੀ ਹੌਸਲਾ ਅਫਜ਼ਾਈ ਹੋਏਗੀ। ਮੈਂ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਚੀਜ਼ਾਂ ਦੱਸਾਂਗਾ ਹਕਾਇਕ ਨਾਲ, ਤਾਰੀਖ ਦੇ ਹਵਾਲੇ, ਪੁਰਾਣੀਆਂ ਤਹਿਰੀਰਾਂ ਦੇ ਹਵਾਲੇ, ਫੋਟੋਆਂ ਸ਼ੋਟੋਆਂ ਵੀ ਲਾਵਾਂ ਕਰਾਂਗੇ। ਪਹਿਲੇ ਆਪਣੀ ਤਾਰੀਖ ਨੂੰ ਤੇ ਫਰੋਲ ਲਈਏ। ਜਿਵੇਂ ਅੱਜ ਤੁਹਾਨੂੰ ਦੱਸਿਆ ਪੰਜਾਬ ਕਿਹੜਾ ਸੀ, ਤੁਹਾਨੂੰ ਰਹਿ ਕਿਹੜਾ ਗਿਆ। ਹੁਣ ਕਹਿੰਦੇ ਨੇ ਪੰਜਾਬੀ ਉਹ ਹਿੰਦੁਸਤਾਨ 'ਚ ਜਿਹੜਾ ਸਿਰ ਤੇ ਪੱਗ ਬੰਨ੍ਹਦਾ, ਜਿਹੜਾ ਖਾਲਸਾ ਹੈ। ਔਰ ਭਾਈ, ਪੰਜਾਬੀ ਜ਼ੁਬਾਨ ਦੀ ਕੋਈ ਕੈਦ ਨਹੀਂ ਹੈ। ਜ਼ੁਬਾਨ ਨੂੰ ਤੁਸੀਂ ਕੈਦ ਨਹੀਂ ਕਰ ਸਕਦੇ, ਜ਼ੁਬਾਨ ਨੂੰ ਤੁਸੀਂ ਮੁਕਾ ਨਹੀਂ ਸਕਦੇ। ਇੱਕ ਜ਼ੁਬਾਨ ਬੋਲਣ ਵਾਲਾ ਫਰਦ ਵੀ ਦੁਨੀਆ ਤੇ ਜ਼ਿੰਦਾ ਹੈ, ਜ਼ੁਬਾਨ ਜ਼ਿੰਦਾ ਹੈ, ਇਹ ਖਤਮ ਨਹੀਂ ਹੁੰਦੀ। ਸ਼ੁਕਰ ਹੈ ਸਾਡੀ ਮਾਦਰੀ ਜ਼ੁਬਾਨ ਜਿਹੜੀ ਹੈ, ਮਾਂ ਬੋਲੀ ਜਿਹੜੀ ਹੈ, ਪੰਜਾਬੀ ਹੈ। ਮਿਹਨਤ ਕਸ਼, ਦਲੇਰ, ਸੂਰਮੇ, ਬੂਹੇ ਜਿੱਡੇ ਜਵਾਨ, ਪਹਿਲਵਾਨ ਹੈ ਇੱਥੇ। ਹਰ ਤਰ੍ਹਾਂ ਦੇ ਲੋਕਾਂ ਦੀ ਜਿਹੜੀ ਹੈ ਨਾ ਸਰਜ਼ਮੀਨ ਹੈ। ਵਤਨ ਨਾਲ, ਮਿੱਟੀ ਨਾਲ ਮਿੱਟੀ ਹੋਣ ਵਾਲਿਆਂ ਦੀ ਜ਼ੁਬਾਨ ਹੈ ਪੰਜਾਬੀ। ਹਰ ਕਿਸੇ ਦੇ ਮੁਕੱਦਰ 'ਚ ਜ਼ੁਬਾਨ ਨਹੀਂ ਹੈ। ਮੈਂ ਤੇ ਇਹੀ ਕਹਾਂਗਾ, ਇਹ ਅੱਲਾ ਦੀ ਮਿਹਰਬਾਨੀ ਹੈ ਕਿ ਪੰਜਾਬੀ ਹੈ। ਗੱਲ ਬਹੁਤੀ ਲੰਮੀ ਹੋ ਗਈ, ਇਜਾਜ਼ਤ ਹੈ ਜੀ। ਫਿਰ ਇੱਕ ਵਾਰੀ ਆਪਣੇ ਚੈਨਲ ਪੰਜ ਆਬੀ, ਪੰਜਾਬੀ ਪੰਜ ਆਬੀ, ਐਟ the rate Punjabi ਪੰਜ ਆਬੀ ਨੂੰ ਸਬਸਕ੍ਰਾਈਬ ਕਰੋ ਤੇ ਟੱਲੀ ਦਾ ਬਟਨ ਜਿਹੜਾ ਉਹ ਦਬਾਓ, ਤਾਂ ਕਿ ਅਗਲੀ ਆਉਣ ਵਾਲੀ ਵੀਡੀਓ ਜਿਹੜੀ ਹੈ ਤੁਸੀਂ ਉਹਦੇ ਤੋਂ ਵੀ ਮਹਿਜ਼ੂਜ਼ ਹੋ ਸਕੋ, ਮਜ਼ਾ ਲਵੋ। ਰੱਬ ਰਾਖਾ।